ਅਸੀਂ ਸਤਿਕਾਰ ਕਰਦੇ ਹਾਂ ਬਾਬਾ ਸ਼੍ਰੀ ਚੰਦ ਜੀ ਦਾ ਕਿਉਂਕਿ ਉਹ ਗੁਰੂ ਨਾਨਕ ਸਾਹਿਬ ਜੀ ਦੇ ਸਾਹਿਬਜ਼ਾਦੇ ਨੇ, ਹਨਾ। ਪਰ ਬਹੁਤ ਵਾਰ ਇਹ ਕਿਹਾ ਜਾਂਦਾ ਕਿ ਬਾਬਾ ਸ਼੍ਰੀ ਚੰਦ ਜੀ ਨੂੰ ਗੁਰਤਾ ਗੱਦੀ ਨਹੀਂ ਦਿੱਤੀ ਗਈ, ਬੇਸ਼ੱਕ ਉਹ ਸਾਹਿਬਜ਼ਾਦੇ ਸੀਗੇ ਗੁਰੂ ਨਾਨਕ ਸਾਹਿਬ ਦੇ, ਹਨਾ, ਤੇ ਇਸ ਕਰਕੇ ਉਹ ਸਿੱਖੀਜ਼ਮ ਦਾ ਹਿੱਸਾ ਨਹੀਂ ਹੈ, ਸਿੱਖ ਧਰਮ ਦਾ ਹਿੱਸਾ ਨਹੀਂ ਆ।
ਗੁਰੂ ਨਾਨਕ ਸਾਹਿਬ ਨੇ ਗੁਰਤਾ ਗੱਦੀ ਬਾਬਾ ਸ਼੍ਰੀ ਚੰਦ ਜੀ ਨੂੰ ਇਸ ਕਰਕੇ ਨਹੀਂ ਦਿੱਤੀ, ਉਹਨਾਂ ਨੇ ਇੱਕ ਮੈਸੇਜ ਦੇਣਾ ਸੀ
ਜੀ
ਪੂਰੇ ਸਮਾਜ ਨੂੰ, ਪੂਰੇ ਸੰਸਾਰ ਨੂੰ ਕਿ ਗੁਰੂ ਨਾਨਕ ਦੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਪੱਖਪਾਤ ਨਹੀਂ ਹੁੰਦਾ, ਚਾਹੇ ਗੁਰੂ ਨਾਨਕ ਸਾਹਿਬ ਦੀ ਆਪਣੀ ਔਲਾਦ ਹੋਵੇ, ਚਾਹੇ ਕੋਈ ਵੀ ਕਿਉਂ ਨਾ ਹੋਵੇ।
ਹੂੰ ਹੂੰ ਬਾਬਾ ਸ਼੍ਰੀ ਚੰਦ ਜੀ ਨਾਲ ਸੰਬੰਧਿਤ ਇੱਕ ਹੋਰ ਸਵਾਲ ਸੀਗਾ ਕਿ ਉਹ ਆਪਣੇ ਕੇਸ ਕਿਉਂ ਖੁੱਲ੍ਹੇ ਰੱਖਦੇ ਸੀ, ਕੰਨਾਂ 'ਚ ਕੁੰਡਲ ਕਿਉਂ ਪਾਉਂਦੇ ਸੀਗੇ, ਕੋਈ ਵਸਤਰ ਧਾਰਨ ਕਿਉਂ ਨਹੀਂ ਸੀ ਕਰਦੇ, ਜਾਂ ਉਹ ਪੱਗ ਜਾਂ ਕੋਈ ਦਮਾਲਾ ਪਰਨਾ ਕਿਉਂ ਨਹੀਂ ਸੀ ਬੰਨ੍ਹਦੇ? ਇੱਕ ਹੋਰ ਸ਼ੰਕਾ ਜਿਹੜਾ ਬਾਬਾ ਸ਼੍ਰੀ ਚੰਦ ਜੀ ਨੂੰ ਲੈ ਕੇ ਕੀਤਾ ਜਾਂਦਾ ਆ ਕਿ ਆਪਾਂ ਵੀ ਦੇਖਦੇ ਹਾਂ ਫੋਟੋਆਂ, ਹਾਲਾਂਕਿ ਮੈਂ ਫੋਟੋਆਂ ਨੂੰ ਚਲੋ ਸੱਚ ਤਾਂ ਨਹੀਂ ਮੰਨਦਾ, ਉਹ ਕਾਲਪਨਿਕ ਨੇ, ਪਰ ਸਾਨੂੰ ਇਹੀ ਪ੍ਰਚਾਰਿਆ ਜਾਂਦਾ ਨਾ ਫੋਟੋਆਂ ਰਾਹੀਂ ਕਿ ਬਾਬਾ ਸ਼੍ਰੀ ਚੰਦ ਜੀ ਦਿਖਾਉਂਦੇ, ਬਾਬਾ ਸ਼੍ਰੀ ਚੰਦ ਜੀ ਕਲੀਨ ਸ਼ੇਵ ਨੇ, ਠੀਕ ਹੈ, ਕੋਈ ਉਹਨਾਂ ਦੇ ਚਿਹਰੇ 'ਤੇ ਦਾੜਾ ਨਹੀਂ ਆ, ਕੋਈ ਉਹਨਾਂ ਦੇ ਮੁੱਛਾਂ ਨਹੀਂ ਆ, ਹੈ ਨਾ। ਤਾਂ ਕੀ ਬਾਬਾ ਸ਼੍ਰੀ ਚੰਦ ਜੀ ਨੇ ਫਿਰ ਇਹ ਕਤਲ ਕੀਤਾ ਸੀਗਾ ਆਪਣੇ ਇਹਨਾਂ ਦਾੜੇ ਮੁੱਛਾਂ ਦਾ?
ਬਾਬਾ ਸ਼੍ਰੀ ਚੰਦ ਜੀ ਜਦੋਂ ਵੱਡੇ ਹੋਣ ਲੱਗ ਪਏ ਨਾ, ਤੇ ਬਾਬਾ ਕਮਲੀਆ ਜੀ ਜੋ ਉਹਨਾਂ ਦੇ ਸੇਵਾਦਾਰ ਸੀਗੇ, ਉਹ ਉਹਨਾਂ ਦੀ ਸੇਵਾ ਕਰਦੇ ਸੀ, ਉਹਨਾਂ ਨੂੰ ਮੋਢਿਆਂ ਤੇ ਚੱਕ ਕੇ ਲੈ ਕੇ ਜਾਂਦੇ ਸੀ ਹਰ ਜਗ੍ਹਾ ਤੇ।
ਹੂੰ ਹੂੰ
ਤੋ ਇੱਕ ਦਿਨ ਜਦੋਂ ਉਹਨਾਂ ਨੇ ਕਿਹਾ ਕਿ ਬਾਬਾ ਜੀ ਹੁਣ ਤੁਸੀਂ ਨਾ ਵੱਡੇ ਹੁੰਦੇ ਜਾਂਦੇ ਹੋ ਤੇ ਭਾਰੇ ਹੁੰਦੇ ਜਾਂਦੇ ਹੋ, ਮੇਰੇ ਤੋਂ ਚੱਕਿਆ ਨਹੀਂ ਜਾਂਦਾ ਤੁਹਾਨੂੰ।
ਹੂੰ ਹੂੰ
ਤੇ ਬਾਬਾ ਸ਼੍ਰੀ ਚੰਦ ਜੀ ਨੇ ਕਿਹਾ ਕਿ ਅੱਜ ਤੋਂ ਬਾਅਦ ਅਸੀਂ ਨਹੀਂ ਵਧਾਂਗੇ। ਤੋ ਮਹਾਂਪੁਰਸ਼ਾਂ ਦੇ ਬਚਨ ਉਹ ਅਟੱਲ ਹੁੰਦੇ ਨੇ। ਉਹ ਇਸ ਕਰਕੇ ਉਹ ਬਾਲ ਰੂਪ ਤੋਂ ਉੱਪਰ ਹੀ ਨਹੀਂ ਗਏ।
ਠੀਕ ਹੈ।
ਜਦੋਂ ਬਾਲ ਰੂਪ ਤੋਂ ਉੱਪਰ ਹੀ ਨਹੀਂ ਗਏ ਤਾਂ ਕਰਕੇ ਉਹਨਾਂ ਦੇ ਕੇਸ ਹੀ ਨਹੀਂ ਆਏ।
ਕੀ ਬਾਬਾ ਸ਼੍ਰੀ ਚੰਦ ਜੀ ਭਗਵਾਨ ਜਿਹੜੇ ਸ਼ਿਵ ਨੇ ਉਹਨਾਂ ਦਾ ਅਵਤਾਰ ਸੀ?
ਜੇ ਲੌਜੀਕਲੀ ਦੇਖੀਏ ਤਾਂ ਸੀ।
ਕਿਵੇਂ? ਗੁਰੂ ਨਾਨਕ ਸਾਹਿਬ ਨੇ ਕਰਾਮਾਤ ਨੂੰ ਕਹਿਰ ਦਾ ਨਾਮ ਦਿੱਤਾ, ਕਰਾਮਾਤਾਂ ਦਿਖਾਉਣ ਤੋਂ ਮਨਾ ਕੀਤਾ, ਤੇ ਬਾਬਾ ਸ਼੍ਰੀ ਚੰਦ ਜੀ ਨੇ ਕਰਾਮਾਤਾਂ ਦਿਖਾਈਆਂ, ਅਜਿਹਾ ਕਿਉਂ?
ਹਾਂਜੀ ਹਾਂਜੀ ਬਹੁਤ ਸਾਰੀਆਂ ਜਗ੍ਹਾ ਐਵੇਂ ਦੀਆਂ ਹੁੰਦੀਆਂ ਜਿੱਥੇ ਕਰਾਮਾਤ ਵਰਤਾਉਣੀ ਜ਼ਰੂਰੀ ਹੁੰਦੀ ਹੈ। ਜੇ ਨਹੀਂ ਵਰਤਾਵਾਂਗੇ ਤੇ ਫਿਰ ਵਿਸ਼ਵਾਸ ਖਤਮ ਹੋ ਜਾਏ।
ਹੂੰ।